ਲਓ ਸਰ ਜੀ ਦੇਖੋ, ਉਹ ਨਹੀਂ ਭਰਦੀ, ਆ ਦੇਖੋ ਸਾਰਾ ਸੇਮ ਆ ਸਰ ਜੀ, ਆ ਦੇਖੋ।
ਉਹ ਭਾਜੀ ਨਾ ਕਰੋ, ਖਰਾਬ ਹੋ ਜਾਣਾ। ਭਾਜੀ ਇੱਕ ਮਿੰਟ ਆਰਾਮ ਨਾਲ।
ਲਓ ਜੀ ਕਰੋ ਚੈੱਕ, ਸੇਮ ਕੁਆਲਿਟੀ ਪਾਈ ਹੈ।
ਆਹੀ ਸੇਮ ਪਈ ਹੋਈ ਹੈ,
ਪੌਣੇ ਇੰਚੀ ਬੋਰਡ ਹੈ ਜੀ, ਇਹਦੇ ਵਿੱਚ ਥੱਲਾ ਵੀ ਪੂਰਾ ਦੇਖੋ। ਲਓ ਜੀ ਆ ਜਾਓ ਜੀ, ਆ ਜਾਓ ਟੱਪੋ। ਲਓ ਜੀ ਲਓ ਜੀ।
ਖਰਾਬ ਹੋਈ ਨਹੀਂ ਅਲਮਾਰੀ ਤੁਹਾਡੀ।
ਮੈਂ ਕਿਹਾ ਸਰ ਜੀ ਇਹ ਤਾਂ ਜੰਮੀ ਚ ਰੱਖ ਦੋ, ਫੁੱਲ ਗਾਰੰਟੀ ਹੈ ਜੀ, ਰਿਟਰਨ ਚ ਹੈ ਜੀ ਲਿਖ ਕੇ ਸਰ ਜੀ। ਟਾਲੀ ਦੀ ਲੱਕੜ ਹੈ ਜੀ, ਇਹ ਪੂਰੀ ਗਾਰੰਟੀ ਹੈ ਆਪਣੀ ਦੋ ਸਾਲ ਦੀ, ਪਚੱਤਰ ਸੌ ਰੁਪਏ ਦੀ ਹੈ।
ਹੈੱਡਫੋਨ ਵੀ ਨਾਲ ਦੇਣੇ ਆ।
ਹੈੱਡਫੋਨ ਉਹ ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ ਹੈੱਡਫੋਨ ਵੀ ਫ੍ਰੀ ਹੈ।
ਚਾਰ ਹਜ਼ਾਰ ਦੇ ਹੈੱਡਫੋਨ ਵੀ ਤੁਸੀਂ ਕੁਰਸੀ ਦਾ ਫ੍ਰੀ।
ਹਾਂਜੀ ਹਾਂਜੀ ਹਾਂਜੀ। ਸੋਫਾ ਕਮ ਬੈੱਡ ਜੀ ਸਿਰਫ ਆਪਾਂ ਨੂੰ ਸਾਢੇ ਤੇਰਾਂ ਹਜ਼ਾਰ ਰੁਪਏ ਜੀ, ਪੂਰੀ ਵਧੀਆ, ਕੋਈ ਮਜ਼ਾਕ ਨਹੀਂ ਹੈਗਾ ਜੀ, ਪੂਰੇ ਆਪਣੀ ਫੋਮ ਦਾ ਮਟੀਰੀਅਲ ਹੀ, ਸਲੀਪਰ ਕੰਪਨੀ ਫੋਮ ਆ ਜੀ।
ਭਾਜੀ ਲੋਕਾਂ ਨਾਲ ਮਜ਼ਾਕ ਨਾ ਕਰੋ। ਸਾਢੇ ਤੇਰਾਂ ਹਜ਼ਾਰ ਚ
ਹਾਂਜੀ ਹਾਂਜੀ ਹਾਂਜੀ, ਪੂਰੀ ਪਲਾਈ ਹੈ ਜੀ।
ਆਹ ਰਿਕਲਾਈਨਰ ਵੀ ਤੁਸੀਂ ਬਣਾਇਆ। ਭਾਈ ਸੱਚ ਬੋਲੋ ਯਾਰ, ਲੋਕਾਂ ਦਾ ਦਿਲ ਲੋਕੀ ਦੇਖਦੇ ਪਏ।
ਹਾਂਜੀ ਹਾਂਜੀ ਹਾਂਜੀ। ਨਹੀਂ ਸਰ ਜੀ, ਖੁਦ ਦੀ ਪ੍ਰੋਡਕਸ਼ਨ ਆ ਸਰ ਜੀ ਇਹ।
ਬੰਦਾ ਭਾਵੇਂ ਅੱਖਾਂ ਸਾਹਮਣੇ ਦੇਖ ਕੇ ਰਿਕਲਾਈਨਰ ਬਣਾ ਲਵੇ।
ਹਾਂਜੀ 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 ਹਾਂਜੀ। ਕਾਰਵਿੰਗ ਸੋਫਾ ਜੀ, ਇਹ ਪੂਰਾ ਫਾਈਬਰ 'ਚ ਬਣਿਆ ਹੋਇਆ ਜੀ, ਕੁਆਲਿਟੀ ਪੂਰੀ ਵਧੀਆ ਲੱਗੀ ਹੋਈ ਹੈ ਜੀ, ਇਹਦੇ ਕੁਸ਼ਨ ਵਰਕ ਸਾਰਾ ਕੁਝ ਵਧੀਆ ਹੋਇਆ ਹੈ।
ਕਮਾਲ ਆ ਭਾਜੀ, ਇਹ ਤੁਸੀਂ ਬਣਾਇਆ ਸਾਰਾ?
ਹਾਂਜੀ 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 ਹਾਂਜੀ। ਆਪਣੇ ਹਿਸਾਬ ਨਾਲ ਆਪਾਂ ਕਸਟਮਾਈਜ਼ ਵੀ ਕਰਾ ਸਕਦੇ ਹਾਂ, ਕੱਪੜਾ ਜਿਹੜਾ ਮਰਜ਼ੀ ਚੁਆਇਸ ਦਾ ਲਵਾ ਸਕਦੇ
ਓਏ ਹੋਏ ਹੋਏ ਭਾਜੀ, ਸਵਾਦ ਹੀ ਆ ਗਿਆ ਡਾਈਨਿੰਗ ਟੇਬਲ ਦੇਖ ਕੇ ਯਾਰ, ਮਜ਼ਾ ਹੀ ਆ ਗਿਆ।
ਹਾਂ। ਹਾਂਜੀ ਹਾਂਜੀ ਸਰ ਜੀ, ਦੇਖੋ ਪਲਿਸਟਰ ਪਾਲਿਸ਼ ਹੈ ਸਰ ਜੀ, ਇਹ ਉਹ ਆਮ ਪਾਲਿਸ਼ ਨਹੀਂ।